ਦੀਪਕ ਜੀ, ਕਲਕੱਤਾ ਦੇ ਵਿੱਚ ਬੀਤੇ ਦਿਨੀ ਜੋ ਟਰੇਨੀ ਡਾਕਟਰ ਦਾ ਬਲਾਤਕਾਰ ਤੇ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਸੁਓ ਮੋਟੋ ਲੈਂਦੇ ਹੋਏ ਅੱਜ ਜਿਹੜੀ ਸੁਣਵਾਈ ਹੋਈ ਹੈ, ਉਹਦੇ ਵਿੱਚ ਕਾਫੀ ਗੱਲਾਂ ਨਵੀਆਂ ਉਹਨਾਂ ਨੇ ਆਬਜ਼ਰਵ ਕੀਤੀਆਂ, ਕਾਫੀ ਸਖਤ ਤਾਕੀਦ ਵੀ ਕੀਤੀ, ਡਾਕਟਰਾਂ ਨੂੰ ਮੁਲਕ ਭਰ ਦੇ ਵਿੱਚ ਅਪੀਲ ਵੀ ਕੀਤੀ ਆ ਕਿ ਸੁਪਰੀਮ ਕੋਰਟ ਦੀ ਕਾਰਵਾਈ ਤੇ ਭਰੋਸਾ ਰੱਖੋ, ਕੰਮਕਾਜ ਤੇ ਵਾਪਸ ਜਾਓ, ਕਿਉਂਕਿ ਡਾਕਟਰਾਂ ਵੱਲੋਂ ਹੜਤਾਲ ਵੀ ਕੀਤੀ ਗਈ, ਤੁਸੀਂ ਦੱਸਿਆ ਸੀ ਕੱਲ੍ਹ। ਪਰ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਦੀਪਕ ਜੀ ਵੀ ਟਰੇਨੀ ਡਾਕਟਰ ਦੇ ਕਤਲ ਦੇ ਪਿੱਛੇ ਕਾਰਨ ਕਿਤੇ ਕੋਈ ਮਨੁੱਖੀ ਅੰਗਾਂ ਦੀ ਤਸਕਰੀ ਜਾਂ sex racket ਵੀ ਹੋ ਸਕਦਾ ਜੀ?
ਬਿਲਕੁਲ, ਜਿਉਂ-ਜਿਉਂ ਦਿਨ ਅੱਗੇ ਵਧ ਰਹੇ ਨੇ, ਵੱਖ-ਵੱਖ ਐਂਗਲਾਂ ਤੋਂ ਜਾਂਚ ਹੋ ਰਹੀ ਹੈ, ਉਹਦੇ ਵਿੱਚ ਕਈ ਨਵੇਂ ਤੱਥ ਵੀ ਉੱਭਰ ਕੇ ਆ ਰਹੇ ਨੇ।
ਜੀ।
ਇੱਕ ਪਾਸੇ ਜਿਵੇਂ ਤੁਸੀਂ ਜ਼ਿਕਰ ਕੀਤਾ, ਬਿਲਕੁਲ ਮਾਨਯੋਗ ਸੁਪਰੀਮ ਕੋਰਟ ਨੇ ਖੁਦ ਸਵੈ ਨੋਟਿਸ ਲਿਆ ਤੇ ਸਵੈ ਨੋਟਿਸ ਲੈ ਕੇ ਉਹਨਾਂ ਨੇ ਉਹਦੇ ਬਾਰੇ ਸੁਣਵਾਈ ਕੀਤੀ, ਉਹ ਟਾਸਕ ਫੋਰਸ ਬਣਾਤੀ ਹੈ ਤੇ ਜਿਹਦੇ ਵਿੱਚ ਡਾਕਟਰਾਂ ਨੂੰ ਵੀ ਸ਼ਾਮਲ ਕੀਤਾ ਤੇ ਇੱਕ ਪਹਿਲ ਕਦਮੀ ਕੀਤੀ ਕਿ ਹਾਂ ਫਿਕਰਮੰਦੀ ਨਜ਼ਰ ਆਈ।
ਜੀ,
ਦੂਸਰੇ ਪਾਸੇ ਸਾਰੀ ਪ੍ਰਕਿਰਿਆ 'ਚ ਸੀਬੀਆਈ ਜਦੋਂ ਜਾਂਚ ਪੜਤਾਲ ਕਰ ਰਹੀ ਹੈ ਤਾਂ ਸੀਬੀਆਈ ਦੀ ਜਾਂਚ ਪੜਤਾਲ ਦੇ ਵਿੱਚ ਵਿਜੇ ਜੀ ਇਹ ਪੱਖ ਵੀ ਉੱਭਰ ਕੇ ਆ ਰਿਹਾ ਕਿ ਕਿਤੇ ਇਹ ਸਿਰਫ ਦਿਖਾਉਣ ਲਈ ਕਿ ਇਸ ਨੂੰ ਇੱਕ ਬਲਾਤਕਾਰ ਦੀ ਸ਼ੇਪ ਦਿੱਤੀ ਗਈ ਹੋਵੇ ਜਾਂ ਉਸ ਚਿੜ ਦੇ ਵਿੱਚ ਇਹ ਬਲਾਤਕਾਰ ਹੋਇਆ ਹੋਵੇ ਤੇ ਉਸ ਨੂੰ ਫਿਰ ਇੱਕ ਨਾਰਮਲ ਘਟਨਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਜਦੋਂ ਕਿ ਇਹਦੇ ਪਿੱਛੇ ਇੱਕ ਰੈਕਟ ਦਾ ਪਰਦਾਫਾਸ਼ ਹੋਣ ਦਾ ਡਰ ਵੀ ਨਾ ਖੜਾ ਹੋਵੇ।
ਹੂੰ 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 ਹੂੰ
ਉਹ ਡਰੱਗ ਰੈਕਟ ਵੀ ਹੋ ਸਕਦਾ, ਉਹ sex racket ਦਾ ਹਵਾਲਾ ਵੀ ਆ ਰਿਹਾ ਤੇ ਸਭ ਤੋਂ ਬੜਾ ਮਨੁੱਖੀ ਅੰਗਾਂ ਦੀ ਤਸਕਰੀ ਦਾ ਪਹਿਲੂ। ਹੋਇਆ ਕਿ ਸੀਬੀਆਈ ਨੇ ਮਤਲਬ ਘੱਟੋ ਘੱਟ 19-20 ਬੰਦਿਆਂ ਤੋਂ ਜਦੋਂ ਪੁੱਛਗਿੱਛ ਕੀਤੀ, ਉਹਨਾਂ ਚੋਂ ਅੱਧ ਤੋਂ ਵੱਧ ਨੇ ਇਸ ਗੱਲ ਦਾ ਇਸ਼ਾਰਾ ਕੀਤਾ ਕਿ ਇੱਥੇ ਹਸਪਤਾਲ ਦੇ ਹਵਾਲੇ ਨਾਲ ਮਨੁੱਖੀ ਅੰਗਾਂ ਦੀ ਤਸਕਰੀ ਵੀ ਹੋ ਰਹੀ ਹੈ, sex racket ਤੇ ਡਰੱਗ ਰੈਕਟ ਵੀ ਚੱਲਦਾ ਹੈ।
ਹੂੰ
ਤੇ ਇਹ ਵੀ ਕਹਿੰਦੇ ਸੀਬੀਆਈ ਨੇ ਕਿਹਾ ਕਿ ਅਸੀਂ ਉਹ ਨਾਮ ਨਹੀਂ ਉਜਾਗਰ ਕਰਾਂਗੇ ਜਿਨ੍ਹਾਂ ਨੇ ਸਾਡੇ ਕੋਲੇ ਤੱਥ ਦਿੱਤੇ ਨੇ।
ਜੀ।
ਉਹਨਾਂ ਨੇ ਕਹਿੰਦੇ ਇਹ ਵੀ ਖਦਸ਼ਾ ਪ੍ਰਗਟਾਇਆ ਕਿ ਇਹਦੇ ਪਿੱਛੇ ਰਸੂਖਦਾਰ ਤੇ ਕੁਝ ਰਾਜਨੀਤਿਕ ਧਿਰਾਂ ਵੀ ਹੈਗੀਆਂ ਨੇ ਤੇ ਉਹਦੇ ਵਿੱਚੋਂ ਕਹਿੰਦੇ ਕਿ ਇਹ ਘਟਨਾਕ੍ਰਮ ਜਨਮੀ ਹੈ।
ਹੂੰ ਹੂੰ
ਬਕਾਇਦਾ ਤੌਰ ਤੇ ਇਹ ਗੱਲ ਖੁੱਲ੍ਹ ਕੇ ਆਈ ਕਿ ਉਸ ਟਰੇਨੀ ਡਾਕਟਰ ਨੂੰ ਕੁਝ ਅਜਿਹੀ ਜਾਣਕਾਰੀ ਸੀ ਜਿਹਦਾ ਉਹ ਖੁਲਾਸਾ ਕਰ ਸਕਦੀ ਸੀ, ਜਿਹਦੇ ਉਹ ਤੱਥ ਸਾਹਮਣੇ ਲਿਆ ਸਕਦੀ ਸੀ, ਇਸ ਲਈ ਉਹ ਇਸ ਵਹਿਸ਼ੀਪਣੇ ਦਾ ਸ਼ਿਕਾਰ ਹੋਈ ਹੈ।
ਹੂੰ ਜੀ।
ਹੁਣ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਕਿ ਇੱਕ ਮਤਲਬ ਵਿਅਕਤੀ ਨੇ ਇਹ ਵੀ ਦਾਅਵਾ ਕੀਤਾ ਕਿ ਮੇਰੇ ਕੋਲ ਡਾਕਟਰਾਂ ਦੇ ਗਰੁੱਪਾਂ ਦੇ ਸਕਰੀਨਸ਼ਾਟ ਨੇ।
ਹੂੰ
ਸੀਬੀਆਈ ਕਹਿੰਦੀ ਕਿ ਸਾਡੇ ਕੋਲ ਉਸਨੇ ਬੰਦੇ ਨੇ ਦਾਅਵਾ ਕੀਤਾ ਜਿਹਦੇ ਵਿੱਚ ਬਕਾਇਦਾ ਤੌਰ ਤੇ sex racket ਔਰ ਡਰੱਗ ਰੈਕਟ ਦੀ ਸਾਰੀ ਜਾਣਕਾਰੀ ਹੈ।
ਹੂੰ ਹੂੰ
ਤੇ ਉਹ ਸੀਬੀਆਈ ਕਹਿੰਦੀ ਅਸੀਂ ਆਪਣੇ ਕੰਟਰੋਲ 'ਚ ਲੈ ਲਿਆ, ਹੁਣ ਅਸੀਂ ਉਸ ਐਂਗਲ ਤੋਂ ਵੀ ਜਾਂਚ ਕਰ ਰਹੇ। ਦੂਏ ਪਾਸੇ ਸੀਬੀਆਈ ਨੇ ਕਾਲਜ ਦੇ ਉਸ ਟ੍ਰੇਨਿੰਗ ਡਾਕਟਰ ਦੇ ਨਾਲ ਦੇ ਬੱਚਿਆਂ ਨਾਲ ਵੀ ਗੱਲਬਾਤ ਕੀਤੀ ਹੈ, ਵਿਦਿਆਰਥੀਆਂ ਨਾਲ ਵੀ, ਟ੍ਰੇਨਿੰਗ ਡਾਕਟਰਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਦੇ ਵਿੱਚੋਂ ਤਿੰਨ ਚਾਰ ਗੱਲਾਂ ਉੱਭਰੀਆਂ।
ਹੂੰ ਹੂੰ
ਕਾਲਜ ਦੇ ਵਿਦਿਆਰਥੀਆਂ ਨੇ ਸਾਬਕਾ ਪ੍ਰਿੰਸੀਪਲ ਜਿਹੜਾ ਹੁਣ ਅਸਤੀਫਾ ਦੇ ਚੁੱਕਿਆ ਹੈ ਨਾ, ਸੰਦੀਪ ਘੋਸ਼, ਉਹਦੇ ਉੱਤੇ ਸਿੱਧੇ ਦੋਸ਼ ਲਾਏ ਨੇ ਕਿ ਉਹ ਹਰ ਗੱਲ ਤੋਂ ਜਾਣੂ ਹੈ, ਉਸ ਨੂੰ ਸਾਰੀ ਘਟਨਾ ਦਾ ਪਤਾ ਹੈ, ਉਸ ਨੂੰ ਘਟਨਾ ਹੋਣ ਤੋਂ ਪਹਿਲਾਂ ਵੀ ਪਤਾ ਹੁੰਦਾ, ਘਟਨਾ ਤੋਂ ਬਾਅਦ ਦਾ ਵੀ ਉਸ ਨੂੰ ਸਾਰਾ ਪਤਾ ਹੈ।
ਜੀ।
ਸੀਬੀਆਈ ਨੇ ਘੋਸ਼ ਤੋਂ ਵੀ ਲਗਾਤਾਰ ਪੁੱਛਗਿੱਛ ਕਰ ਰਹੀ ਹੈ, ਪਰ ਉਹ ਕਈ ਸਵਾਲਾਂ ਤੋਂ ਭੱਜ ਰਿਹਾ, ਆਪਾਂ ਉਹਦੇ ਪਰ ਵੀ ਆਉਨੇ ਆ।
ਜੀ।
ਪੋਸਟਮਾਰਟਮ, ਮਤਲਬ ਕਹਿੰਦੇ ਪੋਸਟਮਾਰਟਮ ਤੋਂ ਬਾਅਦ ਜਾਂ ਲਵਾਰਸ ਲਾਸ਼ਾਂ ਨੂੰ ਜਿਹੜਾ ਬੱਚਿਆਂ ਨੂੰ ਦਿੱਤੇ ਜਾਂਦੇ ਨੇ, ਕਹਿੰਦੇ ਉਹਦੇ ਵਿੱਚੋਂ ਵੀ ਕਿੰਨੇ ਹੀ ਅੰਗ ਗਾਇਬ ਮਿਲਦੇ ਸੀ, ਇਹ ਟ੍ਰੇਨਿੰਗ ਡਾਕਟਰਾਂ ਨੇ ਜਾਣਕਾਰੀ ਦਿੱਤੀ ਹੈ।
ਹੂੰ ਹੂੰ
ਸੋ ਇੱਧਰ ਹਸਪਤਾਲ ਦੇ ਇੱਕ ਡਾਕਟਰ ਨੇ ਕਹਿੰਦੇ ਸੀਬੀਆਈ ਨੂੰ ਇਹ ਵੀ ਦੱਸਿਆ ਕਿ ਪੀੜਤ ਬੱਚੀ ਨੇ, ਉਸ ਲੜਕੀ ਨੇ, ਟ੍ਰੇਨਿੰਗ ਡਾਕਟਰ ਨੇ ਪਹਿਲਾਂ ਕੁਝ ਮਾਮਲੇ ਦੀ ਸ਼ਿਕਾਇਤ ਸਿਹਤ ਵਿਭਾਗ ਕੋਲ ਕੀਤੀ ਸੀ
ਹੂੰ ਹੂੰ
ਤੇ ਪਰ ਰਸੂਖਦਾਰਾਂ ਨੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ, ਤੇ ਜਿਸ ਤੋਂ ਬਾਅਦ ਫਿਰ ਉਸ ਟ੍ਰੇਨਿੰਗ ਡਾਕਟਰ ਨੇ ਕਿਹਾ ਸੀ ਕਿ ਕੋਈ ਨਾ, ਹੁਣ ਮੈਂ ਸੋਸ਼ਲ ਮੀਡੀਆ ਤੇ ਖੁਲਾਸੇ ਕਰੂੰਗੀ।
ਹੂੰ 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 ਹੂੰ
ਸੋ ਕੀ ਉਹਨਾਂ ਖੁਲਾਸਿਆਂ ਨੂੰ ਰੋਕਣ ਦੇ ਲਈ ਉਹ ਹੁਣ ਕਿਹੜਾ ਰੈਕਟ ਸੀ ਜਾਂ ਕੀ ਇੱਕੋ ਰੈਕਟ ਹੈ ਜਿਹੜਾ ਵੱਖੋ-ਵੱਖ ਕੰਮ ਕਰਦਾ, ਇੱਕੋ ਧਿਰ ਹੈ, ਉਹਦੀ ਪਹਿਲੂ ਤੇ ਮਸਲਾ ਖੜਾ ਹੈ।
ਜੀ।
ਪਰ ਇਸ ਲਈ ਸ਼ੰਕੇ ਸ਼ੋਭੇ ਹੋਰ ਵੱਧਦੇ ਨੇ ਇਸ ਘਟਨਾ ਦੇ ਕਿ ਉਹ ਬੱਚੀ ਰੋਜ਼ ਡਾਇਰੀ ਲਿਖਦੀ ਸੀ ਕਹਿੰਦੇ, ਤੇ ਆਖਰੀ ਦਿਨ ਵੀ ਉਸ ਨੇ ਡਾਇਰੀ ਲਿਖੀ ਸੀ, ਪਰ ਪੁਲਿਸ ਨੇ ਉਹਦੀ ਡਾਇਰੀ ਚੋਂ ਪੰਨੇ ਗਾਇਬ ਕਰਤੇ।
ਅੱਛਾ ਜੀ। ਹੂੰ ਹੂੰ
ਹੁਣ ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ, ਇਹ ਪੁਲਿਸ ਕਿਹਦੀ ਹੈ?
ਹੂੰ
ਪੱਛਮੀ ਬੰਗਾਲ ਦੀ ਸਰਕਾਰ ਦੀ, ਤੇ ਫਿਰ ਸਰਕਾਰ ਵੀ ਤੇ ਮਮਤਾ ਬੈਨਰਜੀ ਵੀ ਸਵਾਲਾਂ ਦੇ ਘੇਰੇ 'ਚ ਹੈ।
ਜੀ।
ਮਤਲਬ ਸੀਬੀਆਈ ਨੂੰ ਤਾਂ ਅਲਟੀਮੇਟਮ ਦੇ ਰਹੀ ਆ ਬੀਬੀ, ਪਰ ਕਹਿੰਦੇ ਕਿ ਜਿਹੜੇ ਉੱਥੇ ਇਸ ਬੱਚੀ ਦੇ ਹੱਕ ਲਈ ਪ੍ਰਦਰਸ਼ਨ ਕਰ ਰਹੇ ਨੇ ਉਹਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ ਨੇ ਸਰਕਾਰ ਵੱਲੋਂ, ਉਹਨਾਂ ਦੇ ਉੱਤੇ ਕਾਰਵਾਈ ਵੀ ਹੋਣ ਦੀ ਕੋਸ਼ਿਸ਼ ਹੋ ਰਹੀ ਹੈ।
ਜੀ। ਜੀ। ਹੂੰ ਹੂੰ
ਸੋ ਪੁਲਿਸ ਜੇ ਡੈਰੀ ਦੇ ਪੰਨੇ ਫਾੜਦੀ ਹੈ, ਇਹਦਾ ਮਤਲਬ ਸਰਕਾਰ ਇਸ ਮਸਲੇ 'ਚ ਕੁਝ ਲੁਕਾਉਣਾ ਚਾਹੁੰਦੀ ਹੈ, ਤੇ ਉਹਦੇ ਵਿੱਚ ਹੁਣ ਮਮਤਾ ਬੈਨਰਜੀ ਵੀ ਸਵਾਲਾਂ ਦੇ ਘੇਰੇ 'ਚ ਆਉਂਦੀ ਹੈ।
ਹੂੰ
ਹੋਇਆ ਕੀ ਕਿ ਉਸ ਪੀੜਤ ਬੱਚੀ ਦੇ, ਜਿਹੜੀ ਹੁਣ ਇਸ ਦੁਨੀਆ 'ਚ ਨਹੀਂ ਰਹੀ, ਟ੍ਰੇਨਿੰਗ ਡਾਕਟਰ ਦੇ ਪਿਤਾ ਨੇ ਕਿਹਾ ਕਿ ਮੈਂ ਸੀਬੀਆਈ ਨੂੰ ਸਬੂਤ ਸੌਂਪ ਦਿੱਤਾ ਹੈ, ਉਹਦੀ ਡਾਇਰੀ ਦਾ ਆਖਰੀ ਪੰਨਾ ਉਹਨੇ ਮੈਨੂੰ ਭੇਜਿਆ ਸੀ।
ਹੂੰ ਹੂੰ ਜੀ।
ਉਹ ਕਹਿੰਦੇ ਕਿ ਇਹ ਸਬੱਬ ਹੋਇਆ ਜਾਂ ਉਸ ਨੂੰ ਕੋਈ ਅੰਦੇਸ਼ਾ ਹੋਇਆ ਕਿ ਉਸਨੇ ਉਹ ਆਖਰੀ ਪੰਨਾ ਆਪਣੇ ਪਿਤਾ ਨੂੰ ਫੋਨ ਤੇ ਭੇਜਿਆ ਸੀ, ਜਿਹੜਾ ਉਸਨੇ ਹੁਣ ਸੀਬੀਆਈ ਦੇ ਹਵਾਲੇ ਕਰ ਦਿੱਤਾ, ਪਰ ਉਸ ਪੰਨੇ ਤੋਂ ਪਹਿਲੇ ਕੁਝ ਪੰਨੇ ਵੀ ਹੁਣ ਉਹਦੀ ਡਾਇਰੀ ਚੋਂ ਗਾਇਬ ਨੇ।
ਹੂੰ ਹੂੰ
ਸੋ ਇਹ ਸਾਰੇ ਸਵਾਲ ਜਦੋਂ ਮਤਲਬ ਉਲਝਦੇ ਜਾ ਰਹੇ ਸੀ ਤਾਂ ਸਾਰਾ ਕੁਝ ਆ ਕੇ ਉਸ ਪ੍ਰਿੰਸੀਪਲ ਤੇ ਖੜ ਰਿਹਾ ਸੀ ਕਿ ਵੀ ਉਹਨੇ ਅਚਾਨਕ ਅਸਤੀਫਾ ਕਿਉਂ ਦਿੱਤਾ।
ਜੀ ਜੀ ਜੀ।
ਪਰ ਮਾਮਲਾ ਇਕੱਲਾ ਅਸਤੀਫੇ ਦਾ ਨਹੀਂ ਆਇਆ। ਹੁਣ ਪਤਾ ਤਾਂ ਇਹ ਲੱਗ ਰਿਹਾ ਕਿ ਉਹਨੇ ਸਾਬਕਾ ਪ੍ਰਿੰਸੀਪਲ ਜਿਹੜਾ ਸੰਦੀਪ ਘੋਸ਼ ਸੀ, ਉਹਨੇ ਲਗਭਗ ਹਫ਼ਤਾ ਪਹਿਲਾਂ ਦੀ ਜਿਹੜੀ ਉਹ ਹੈ ਕਾਲ ਡਿਟੇਲ ਜਿਹਨੂੰ ਕਹਿੰਦੇ ਆ, ਉਹ ਇੱਕ ਹਫ਼ਤਾ ਪਹਿਲਾਂ ਡਿਲੀਟ ਕਰਤੀ ਸੀ ਸਾਰੀ ਪੁਰਾਣੀ ਵੀ।
ਜੀ, ਹੂੰ ਹੂੰ
ਸੋ ਇਸ ਨੇ ਸ਼ੰਕੇ ਸ਼ੋਭੇ ਪਾਏ ਤੇ ਹੁਣ ਉਹ ਤੋਂ ਜਦੋਂ ਪੁੱਛਗਿੱਛ ਹੋ ਰਹੀ ਆ ਤਾਂ ਉਹ 7 ਅਜਿਹੇ ਸਵਾਲ ਨੇ ਵਿਜੇ ਜੀ ਜੀਤੋਂ ਸੰਦੀਪ ਘੋਸ਼ ਭੱਜ ਰਿਹਾ ਜਾਂ ਜਵਾਬ ਨਹੀਂ ਦੇ ਰਿਹਾ, ਜਿਨ੍ਹਾਂ ਦੇ ਵਿੱਚ ਸਭ ਤੋਂ ਅਹਿਮ ਸਵਾਲ ਹੈ ਕਿ ਟ੍ਰੇਨੀ ਡਾਕਟਰ ਦੀ ਮੌਤ ਨੂੰ ਸੁਸਾਈਡ ਦਿਖਾਉਣ ਦੀ ਕਾਹਲ ਕਿਉਂ ਕੀਤੀ ਤੁਸੀਂ?
ਹੂੰ ਜੀ ਜੀ।
ਇਹ ਉਸ ਪ੍ਰਿੰਸੀਪਲ ਨੂੰ ਸਵਾਲ ਹੈ। ਫਿਰ ਦੂਸਰਾ ਆਇਆ ਉਹਨੂੰ ਕਿ ਤੁਸੀਂ ਖੁਦ ਡਾਕਟਰ ਹੋ ਤੇ ਤੁਹਾਨੂੰ ਇਸ ਗੱਲ ਦੀ ਘੱਟੋ ਘੱਟ ਪ੍ਰਿੰਸੀਪਲ ਹੋ ਤੁਸੀਂ, ਸਾਰੇ ਪ੍ਰਕਿਰਿਆ ਜਾਣੂ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕ੍ਰਾਈਮ ਸੀਨ ਨੂੰ ਸੁਰੱਖਿਅਤ ਰੱਖਣਾ ਜ਼ਰੂਰੀ ਹੈ।
ਜੀ, ਹੂੰ
ਤੇ ਤੁਸੀਂ ਉਹ ਕਿਉਂ ਨਹੀਂ ਰੱਖਿਆ?
ਹੂੰ
ਤੀਜਾ ਉਹਨੂੰ ਸਵਾਲ ਆਇਆ ਕਿ ਪੀੜਤ ਪਰਿਵਾਰ ਨੂੰ ਗਲਤ ਜਾਣਕਾਰੀ ਦੇਣ ਦੀ ਤੁਹਾਨੂੰ ਸਲਾਹ ਕਿਹਨੇ ਦਿੱਤੀ ਸੀ? ਤੁਸੀਂ ਸਹੀ ਜਾਣਕਾਰੀ ਉਹਦੇ ਮਾਪਿਆਂ ਤੱਕ ਸਮੇਂ ਰਹਿਤ ਕਿਉਂ ਨਹੀਂ ਪਹੁੰਚਾਈ?
ਹੂੰ ਜੀ।
ਕ੍ਰਾਈਮ ਸੀਨ ਦੇ ਸਬੂਤਾਂ ਨਾਲ ਛੇੜਛਾੜ ਅਪਰਾਧ ਹੈ, ਇਹ ਹੁੰਦਿਆਂ, ਇਹ ਜਾਣਦਿਆਂ ਹੁੰਦਿਆਂ ਹੋਇਆਂ ਵੀ ਤੁਸੀਂ ਜਾਂਚ ਪੂਰੀ ਹੋਣ ਤੋਂ ਪਹਿਲਾਂ ਹੀ ਉੱਥੇ ਕਿਵੇਂ ਛੇੜਛਾੜ ਹੋਣ ਦਿੱਤੀ ਜਾਂ ਕਿਵੇਂ ਸਬੂਤਾਂ ਨੂੰ ਖਰਾਬ ਹੋਣ ਦਿੱਤਾ, ਮਤਲਬ ਤੁਸੀਂ ਸਵਾਲਾਂ ਦੇ ਘੇਰੇ ਚੋਂ।
ਹੂੰ ਹੂੰ
ਇਸੇ ਤਰ੍ਹਾਂ ਪੰਜਵਾਂ ਸਵਾਲ ਹੈ ਕਿ ਪੀੜਤ ਪਰਿਵਾਰ ਨੂੰ ਕਈ ਘੰਟੇ ਬਾਅਦ ਜਾਣਕਾਰੀ ਕਿਉਂ ਦਿੱਤੀ ਬਈ?
ਜੀ ਜੀ ਜੀ।
ਇੱਕ ਤਾਂ ਗਲਤ ਜਾਣਕਾਰੀ ਦਿੱਤੀ, ਫਿਰ ਕਈ ਘੰਟਿਆਂ ਬਾਅਦ ਦਿੱਤੀ, ਤੇ ਉਸ ਦੇ ਮਾਂ ਪਿਓ ਨੂੰ ਉਸ ਬੱਚੀ ਦੇ ਸਰੀਰ ਦਾ, ਅੰਤਮ ਦੇਹ ਦਾ ਵੀ ਸਮੇਂ ਸਿਰ ਮਤਲਬ ਉਸ ਨੂੰ ਦੇਖਣ ਨਹੀਂ ਦਿੱਤਾ ਗਿਆ, ਉਸ ਨੂੰ ਚਿਹਰਾ ਵੀ ਉਹਦਾ ਦੇਖਣ ਨਹੀਂ ਦਿੱਤਾ ਗਿਆ, ਉਹਦੇ ਲਈ ਵੀ ਕਈ ਘੰਟੇ ਇੰਤਜ਼ਾਰ ਕਰਾਇਆ।
ਹੂੰ
ਇਹ ਸਾਰੀ ਪ੍ਰਕਿਰਿਆ ਕਿਉਂ?
ਹੂੰ
ਤੇ ਨਾਲ ਹੀ ਕਿ ਜਨਾਬ ਤੁਹਾਨੂੰ ਫਿਰ ਅਸਤੀਫਾ ਦੇਣ ਦੀ ਤੁਰੰਤ ਕੀ ਲੋੜ ਪੈ ਗਈ ਸੀ?
ਜੀ।
ਇਹ ਸਵਾਲ ਵੀ। ਸੋ ਇਹ ਸਵਾਲਾਂ ਦੇ ਹਵਾਲੇ ਨਾਲ ਪ੍ਰਿੰਸੀਪਲ ਵੀ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਬੱਚਿਆਂ ਨੇ ਉਹਦੇ ਬਾਰੇ ਵੀ ਕਾਫੀ ਖੁਲਾਸੇ ਕੀਤੇ ਨੇ ਤੇ ਜਿਹੜੇ ਸ਼ੰਕੇ ਸ਼ੋਭੇ ਪ੍ਰਗਟਾਏ ਨੇ ਉਹ ਵੀ, ਡਾਇਰੀ ਦਾ ਗਾਇਬ ਹੋਣਾ ਵੀ।
ਹੂੰ
ਸੋ ਸੀਬੀਆਈ ਬੇਸ਼ੱਕ ਕੇਂਦਰ ਦੀ ਏਜੰਸੀ ਆ ਪਰ ਇਹ ਘਟਨਾ ਜਦੋਂ ਵਾਪਰਦੀ ਆ ਉਹ ਤੋਂ ਬਾਅਦ ਹੀ ਪੱਛਮੀ ਬੰਗਾਲ ਦੀ ਸਰਕਾਰ ਦੀ ਜਾਂ ਉੱਥੋਂ ਦੀ ਪੁਲਿਸ ਦੀ ਕਾਰਵਾਈ ਸ਼ੱਕੀ ਹੋ ਜਾਂਦੀ ਆ।
ਜੀ, ਹੂੰ
ਸੋ ਬੇਸ਼ੱਕ ਡਾਕਟਰਾਂ ਵੱਲੋਂ ਵੀ, ਸੰਗਠਨਾਂ ਵੱਲੋਂ ਵੀ, ਜਾਂਚ ਏਜੰਸੀਆਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਵੀ ਘੱਟੋ ਘੱਟ ਇਹ ਇਸ ਬਾਰੇ ਕੋਈ ਮਤਲਬ ਗਲਤ ਅਫਵਾਹਾਂ ਨਾ ਫੈਲਾਓ। ਤੇ ਦੂਸਰੇ ਪਾਸੇ ਇੱਕ ਬੱਚੇ ਨੇ ਜਨਤਕ ਵੀ ਕਰਤੀ ਉਸ ਬੱਚੀ ਦੀ ਜਾਣਕਾਰੀ, ਉਹਦੇ ਉੱਤੇ ਵੀ ਕਾਰਵਾਈ ਹੋ ਰਹੀ ਹੈ।
ਹੂੰ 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 ਜੀ ਜੀ।
1000 ਦੇ ਕਰੀਬ ਹੋਰ ਬੰਦੇ ਨਾਮਜ਼ਦ ਕੀਤੇ ਨੇ। ਸੋ ਇਹ ਪ੍ਰਕਿਰਿਆ ਲੰਬੀ ਹੈ, ਪਰ ਅੱਜ ਸੁਪਰੀਮ ਕੋਰਟ ਤੋਂ ਇੱਕ ਥੋੜ੍ਹੀ ਜਿਹੀ ਆਸ ਬੱਝੀ ਹੈ ਕਿ ਸ਼ਾਇਦ ਇਹਦੇ ਵਿੱਚ ਹੁਣ ਇਨਸਾਫ ਮਿਲੇ।
ਹੂੰ ਹੂੰ ਜੀ। ਦੀਪਕ ਜੀ, ਇਸ ਘਟਨਾ ਦੇ ਨਾਲ ਹੁਣ ਦੇਖੋ ਇਹ ਵੀ ਡਿਸਕਸ਼ਨ ਚੱਲ ਰਹੀ ਹੈ, ਭਾਰਤ ਦੇ ਵਿੱਚ ਔਰਤਾਂ ਦੇ ਨਾਲ ਅਪਰਾਧਕ ਘਟਨਾਵਾਂ ਦੀਆਂ ਜਿਹੜੀਆਂ ਖਬਰਾਂ ਨੇ ਅਨਫੋਰਚੂਨੇਟਲੀ ਕਈ ਆਉਂਦੀਆਂ ਨੇ। ਈਵਨ ਪਿਛਲੇ ਦਿਨਾਂ ਦੇ ਵਿੱਚ ਵੀ ਵੱਖੋ ਵੱਖਰੇ ਇਲਾਕਿਆਂ ਦੇ ਵਿੱਚੋਂ ਕਿਸੇ ਇੱਕ ਹੋਰ ਬੱਚੀ ਨਾਲ ਬਲਾਤਕਾਰ ਹੋਣ ਦੀ ਖਬਰ ਬੀਤੇ ਦਿਨਾਂ ਦੇ ਵਿੱਚ ਆਈ ਆ। ਸੋ ਇਸ ਤਰ੍ਹਾਂ ਦੀਆਂ ਖਬਰਾਂ ਅਨਫੋਰਚੂਨੇਟਲੀ ਆਉਂਦੀਆਂ ਰਹਿੰਦੀਆਂ ਨੇ। ਪਰ ਜੇ ਹੁਣ ਇਸ ਨੂੰ ਅੰਕੜਿਆਂ ਦੇ ਹਿਸਾਬ ਨਾਲ ਵੇਖੀਏ, ਭਾਰਤ ਦੇ ਵਿੱਚ ਹਰ ਇੱਕ ਘੰਟੇ ਦੇ ਵਿੱਚ ਔਸਤਨ 51 ਔਰਤਾਂ ਅਪਰਾਧਕ ਘਟਨਾਵਾਂ ਦਾ ਸ਼ਿਕਾਰ ਹੁੰਦੀਆਂ ਨੇ ਜੀ।
ਬਿਲਕੁਲ ਇਹ ਗੱਲ ਦਰੁਸਤ ਹੈ ਜੀ।
ਜੀ।
ਪੂਰੇ ਦਰੁਸਤ ਹੋਣ ਦੇ ਨਾਲ ਮੰਦਭਾਗੀ ਹੈ।
ਜੀ।
ਮਤਲਬ ਜਿਸ ਮੁਲਕ ਦੇ ਵਿੱਚ ਔਰਤ ਨੂੰ ਦੇਵੀ ਵਜੋਂ, ਮਾਂ ਵਜੋਂ, ਹੈ ਨਾ, ਪਰਮਾਤਮਾ ਵਜੋਂ, ਰੱਬ ਵਜੋਂ ਸਤਿਕਾਰ ਮਿਲਦਾ ਹੋਵੇ ਤੇ ਉੱਥੇ ਇਹ ਘਟਨਾ ਵਾਪਰ, ਫਿਰ ਇਹਦਾ ਮਤਲਬ ਸਾਡੇ ਉਹ ਸਾਰਾ ਕੁਝ ਪਖੰਡ ਹੈ, ਸਾਡਾ ਉਹ ਸਾਰਾ ਕੁਝ ਝੂਠ ਹੈ।
ਹੂੰ ਜੀ, ਹੂੰ
ਅੰਕੜੇ ਦੱਸਦੇ ਨੇ ਵਿਜੇ ਜੀ ਕਿ ਭਾਰਤ ਦੇ ਵਿੱਚ ਇੱਕ ਦਿਨ ਦੇ ਵਿੱਚ 1200 ਤੋਂ ਵੱਧ ਔਰਤਾਂ ਨਾਲ ਅਪਰਾਧਕ ਘਟਨਾਵਾਂ ਵਾਪਰਦੀਆਂ, ਤੇ ਇਹਦਾ ਮਤਲਬ ਇੱਕ ਘੰਟੇ 'ਚ ਔਸਤਨ 51 ਤੋਂ ਵੱਧ ਘਟਨਾਵਾਂ ਨੇ, ਮਤਲਬ ਲਗਭਗ 1 ਮਿੰਟ 'ਚ ਇੱਕ ਘਟਨਾ ਹੋ ਗਈ।
ਹੂੰ ਹੂੰ ਜੀ।
ਉਹਦੇ ਨੇੜੇ ਤੇੜੇ ਜਾ ਰਹੀ ਹੈ ਕਹਾਣੀ ਕਿ 1 ਮਿੰਟ 'ਚ ਇੱਕ ਘਟਨਾ।
ਜੀ।
ਮਤਲਬ ਅਪਰਾਧ ਦੇ ਵਿੱਚ ਛੇੜਖਾਨੀ ਵੀ ਹੈ, ਬਲਾਤਕਾਰ ਵੀ ਹੈ, ਅਗਵਾ ਕਰਨਾ ਵੀ ਹੈ, ਕੁੱਟਮਾਰ ਵੀ ਹੈ, ਸਰੀਰਕ ਸ਼ੋਸ਼ਣ ਵੀ ਹੈ, ਮਾਨਸਿਕ ਸ਼ੋਸ਼ਣ ਵੀ ਹੈ, ਉਹ ਸਾਰੇ ਤਰ੍ਹਾਂ ਦੇ ਅਪਰਾਧ ਸ਼ਾਮਲ ਹੁੰਦੇ ਨੇ।
ਹੂੰ ਜੀ।
ਸੋ ਇਸ ਲਈ ਜਦੋਂ ਇਹ ਤੱਥ ਦੇਖੇ ਜਾਂਦੇ, ਕਹਿੰਦੇ 2017 ਦੇ ਲੈ ਕੇ ਜਦੋਂ 22-23 ਤੱਕ ਆਉਂਦੇ ਹਾਂ ਅਸੀਂ, 5 ਸਾਲਾਂ ਦਾ ਵੀ ਰਿਕਾਰਡ ਦੇਖੀਏ ਤਾਂ ਕਹਿੰਦੇ 2017 ਚ ਅਜਿਹੇ ਅਪਰਾਧਕ ਮਾਮਲੇ 3,60,000 ਦੇ ਕਰੀਬ ਸੀ, ਜਿਹੜੇ 2018 ਚ ਵੱਧ ਕੇ 3,70,000 ਤੋਂ ਪਾਰ ਚਲੇ ਗਏ ਤੇ 2019 ਚ ਇਹ 4 ਲੱਖ ਤੋਂ ਉੱਪਰ ਗਏ, 20 ਦੇ ਵਿੱਚ ਵੀ 4 ਲੱਖ ਦੇ ਗੇੜ 'ਚ ਰਹੇ ਤੇ 21 ਚ 4,20,000 ਤੋਂ ਪਾਰ ਗਏ ਤੇ 22 ਤੱਕ ਆਉਂਦਿਆਂ ਆਉਂਦਿਆਂ ਇਹ 4,45,000 ਤੋਂ ਪਾਰ ਹੋ ਗਏ।
ਹੂੰ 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 ਜੀ। ਹੂੰ ਹੂੰ
ਇੱਕ ਸਾਲ 'ਚ 4,45,000 ਤੋਂ ਪਾਰ, ਮਤਲਬ ਔਸਤਨ ਹਰ ਰੋਜ਼ 1220 ਅਪਰਾਧਕ ਘਟਨਾਵਾਂ ਦਾ ਸ਼ਿਕਾਰ ਹੁੰਦੀਆਂ ਨੇ ਔਰਤਾਂ ਤੇ ਇੱਕ ਘੰਟੇ 'ਚ 51।
ਜੀ। ਜੀ।
ਇਹ ਤੋਂ ਵੀ ਅਫਸੋਸਜਨਕ ਪਹਿਲੂ ਇਹ ਆ, ਇਹ ਜਾਣਕਾਰੀ ਇਹ ਦੱਸਦੀ ਆ ਕਿ ਜੇ ਇੱਕ ਦਿਨ ਦੇ ਵਿੱਚ ਮਤਲਬ ਇੱਕ ਦਿਨ 'ਚ 1220 ਘਟਨਾਵਾਂ ਹੋਈਆਂ, ਇੱਕ ਘੰਟੇ 'ਚ 51 ਹੋਈਆਂ ਜਾਂ ਇੱਕ ਸਾਲ 'ਚ 4,45,000 ਤੋਂ ਵੱਧ ਹੋਈਆਂ, ਤਾਂ ਇਹਨਾਂ 'ਚੋਂ 1/3 ਘਟਨਾਵਾਂ ਔਰਤਾਂ ਨਾਲ ਉਹਨਾਂ ਦੇ ਜਾਣ ਪਛਾਣ ਵਾਲਿਆਂ ਵੱਲੋਂ ਕੀਤੀਆਂ ਜਾਂਦੀਆਂ।
ਜੀ। ਹੂੰ
ਸੋ ਉਹਨਾਂ ਦੇ ਆਪਣਿਆਂ ਵੱਲੋਂ, ਮਤਲਬ ਆਪਣਿਆਂ ਵੱਲੋਂ ਵਿਸ਼ਵਾਸ ਜਦੋਂ ਟੁੱਟਦਾ ਫਿਰ ਬੰਦਾ ਬੁਰੀ ਤਰ੍ਹਾਂ ਦੋਵੇਂ ਪਾਸੇ ਟੁੱਟਦਾ।
ਜੀ।
ਸੋ ਇਹ ਵਿਸ਼ਵਾਸਘਾਤ ਦਾ ਵੀ ਹਵਾਲਾ। ਪਰ ਇਹਦੇ ਨਾਲੋਂ ਵੀ ਜ਼ਿਆਦਾ ਪਹਿਲੂ ਇਹ ਹੈ ਵਿਜੇ ਜੀ, ਜਿਹੜੇ ਆਪਾਂ ਅੰਕੜੇ ਵਿਚਾਰ ਰਹੇ ਹਾਂ ਨਾ, ਇਹ ਸਾਰੇ ਅੰਕੜੇ ਉਹ ਨੇ ਜਿਹੜੇ ਕਾਨੂੰਨੀ ਪ੍ਰਕਿਰਿਆ ਚ ਆ ਗਏ, ਜਿਹੜੇ ਮਤਲਬ FIR ਦੇ ਰੂਪ ਚ ਆ ਗਏ, ਅਦਾਲਤੀ ਕੇਸ ਦੇ ਰੂਪ ਚ ਆ ਗਏ, ਉਹ ਅੰਕੜੇ ਨੇ।
ਜੀ। ਜੀ ਜੀ। ਜੀ।
ਕਿੰਨੇ ਹੀ ਮਾਮਲੇ ਅਜਿਹੇ ਨੇ ਜਿਹੜੇ ਹਰ ਰੋਜ਼ ਡੱਬਾ ਬੰਦ ਕਰ ਦਿੱਤੇ ਜਾਂਦੇ ਨੇ, ਘਰਾਂ ਦੇ ਅੰਦਰ ਚਾਰ ਦੀਵਾਰੀ 'ਚ ਦਬਾ ਦਿੱਤੇ ਜਾਂਦੇ ਨੇ ਜਾਂ ਥਾਣੇ ਕਚਹਿਰੀ 'ਚ ਬਿਠਾ ਕੇ ਸਮਝੌਤਾ ਕਰ ਦਿੱਤਾ ਜਾਂਦਾ, ਪਰਿਵਾਰਕ ਪੰਚਾਇਤ 'ਚ ਸਮਝੌਤਾ।
ਹੂੰ ਜੀ।
ਉਹ ਤਾਂ ਉਹ ਪਤਾ ਨਹੀਂ ਕਿੰਨੀ ਵਾਰ ਦੁਬਾਰਾ ਦੁਬਾਰਾ ਸ਼ਿਕਾਰ ਹੁੰਦੇ ਨੇ। ਸੋ ਇਸ ਲਈ ਉਹ ਤਾਂ ਇਹਦੇ 'ਚ ਹੈ ਹੀ ਨਹੀਂ ਅਜੇ।
ਜੀ। ਦੀਪਕ ਜੀ, ਅੱਛਾ ਇਹ ਦੱਸਿਓ, ਪੰਜਾਬ ਦੀ ਸਿਆਸਤ ਵੱਲ ਜੇ ਰੁਖ ਕਰੀਏ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਕਹਿੰਦੇ ਸਿਫਾਰਸ਼ਾਂ ਜਿਹੜੀ ਬਦਲੀਆਂ ਕਰਵਾਉਣ ਵਾਸਤੇ ਜਿਹੜੀਆਂ ਸਿਫਾਰਸ਼ਾਂ ਹੁੰਦੀਆਂ ਨੇ ਕਿ ਜੀ ਕੋਈ ਕਹਿੰਦਾ ਮੈਨੂੰ ਜੀ ਫਲਾਨੀ ਜਗ੍ਹਾ ਮੇਰੀ ਪੋਸਟਿੰਗ ਕਰਾ ਦਿਓ, ਮੈਨੂੰ ਫਲਾਨੀ ਜਗ੍ਹਾ ਤੋਂ ਇੱਧਰ ਪੋਸਟ ਕਰਾ ਦਿਓ। ਕਈ ਵਾਰੀ ਉਹਦੇ ਪਿੱਛੇ ਰੀਜ਼ਨ ਇਹ ਹੁੰਦਾ ਕਿ ਜੀ ਤੁਸੀਂ ਆਪਣੇ ਘਰ ਦੇ ਨੇੜੇ ਹੋਣਾ ਚਾਹੁੰਦੇ ਹੋ, ਕਈ ਵਾਰੀ ਗੱਲ ਹੁੰਦੀ ਮਲਾਈਦਾਰ ਪੋਸਟਿੰਗ ਦੀ। ਉਹ ਕਹਿੰਦੇ ਵੀ ਸਿਫਾਰਸ਼ਾਂ, ਬਦਲੀਆਂ ਵਾਲੀ ਸਿਫਾਰਸ਼ਾਂ ਦਾ ਹੜ੍ਹ ਲਿਆਂਦਾ ਹੋਇਆ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਕੀ ਚੱਲ ਰਿਹਾ ਜੀ?
ਨਹੀਂ, ਅਸਲ 'ਚ ਮੌਕਾ ਹੀ ਹੁਣ ਮਿਲਿਆ ਜੀ MLA।
ਹੂੰ
ਹੁਣ ਤੱਕ ਤਾਂ MLA ਦੀ ਚੱਲਦੀ ਹੋਈ ਨਹੀਂ ਸੀ, ਅਫਸਰ ਸੁਣਦੇ ਹੀ ਨਹੀਂ ਸੀ।
ਹੂੰ
ਸੋ ਆਹ ਮੁੱਖ ਮੰਤਰੀ ਭਗਵੰਤ ਮਾਨ ਨਾਲ ਬੈਠਕਾਂ ਜਦੋਂ ਹੋਈਆਂ, ਉੱਥੇ ਜਿਹੜੇ ਰੋਣੇ ਧੋਣੇ ਹੋਏ ਤੇ ਮੂਹਰੇ ਜਿਮਨੀ ਚੋਣਾਂ ਦਾ ਫਿਕਰ ਪਿਆ, ਪੰਚਾਇਤੀ ਨਗਰ ਨਿਗਮ ਨਗਰ ਕੌਂਸਲ ਚੋਣਾਂ ਦਾ ਫਿਕਰ ਪਿਆ, ਉਹ ਚੋਂ ਫਿਰ ਹੁਣ MLA ਨੂੰ ਖੰਭ ਲੱਗੇ ਨੇ ਥੋੜ੍ਹੇ ਜਿਹੇ, ਤੇ ਉਹਨਾਂ ਨੂੰ ਖੰਭ ਲਾ ਕੇ ਉੱਡਣ ਦਾ ਮੌਕਾ ਦਿੱਤਾ ਕਿ ਵੀ ਠੀਕ ਹੈ ਤੁਸੀਂ ਕਰਾਓ ਬਦਲੀਆਂ।
ਜੀ। ਜੀ। ਹੂੰ ਜੀ।
2.5 ਸਾਲ ਬਾਅਦ ਅਗਲੇ ਕਹਿੰਦੇ ਜੀ ਅਕਾਲੀ ਤਾਂ ਪਹਿਲੇ ਦਿਨੇ ਕਰਾ ਲੈਂਦੇ ਸੀ, ਕਾਂਗਰਸੀਆਂ ਦੇ ਟਾਈਮ 'ਚ ਤਾਂ ਪਹਿਲੇ ਦਿਨੇ ਉਹਨਾਂ ਦੀ ਮਰਜ਼ੀ ਦੀਆਂ ਨਿਯੁਕਤੀਆਂ ਹੋ ਜਾਂਦੀਆਂ ਸੀ, ਸਾਡੇ ਟਾਈਮ 'ਚ ਹੈ ਨਹੀਂ।
ਹੂੰ ਹੂੰ
ਸੋ ਹੁਣ ਦੋ ਤਰ੍ਹਾਂ ਦੇ ਕੰਮ ਕਰ ਰਹੇ ਨੇ ਜੀ ਆਮ ਆਦਮੀ ਪਾਰਟੀ ਦੇ MLA।
ਹੂੰ
ਇੱਕ ਤਾਂ ਉਹ ਕਹਿੰਦੇ ਕਿ ਜਿਹਨੂੰ ਆਪਣੇ ਇਲਾਕੇ 'ਚ ਲਵਾਉਣਾ ਹੈ ਉਹਨੂੰ ਲਵਾ ਰਹੇ ਨੇ, ਦੂਜਾ ਜਿਹਨੂੰ ਬਦਲੀ ਕਰਾਉਣ ਕੇ ਬਾਹਰ ਕੱਢਣਾ ਉਹਨੂੰ ਬਦਲੀਆਂ ਕਰਾ ਰਹੇ ਨੇ, ਚਾਹੇ ਮਾਲ ਵਿਭਾਗ ਹੈ, ਚਾਹੇ ਪ੍ਰਸ਼ਾਸਨਿਕ ਵਿਭਾਗ ਹੈ, ਚਾਹੇ ਪੁਲਿਸ ਵਿਭਾਗ ਹੈ, ਚਾਹੇ ਬਿਜਲੀ ਵਿਭਾਗ ਹੈ, ਨਾ ਚਾਹੇ ਕਿਸੇ ਹੋਰ ਤਰ੍ਹਾਂ ਦੀ ਐਸਡੀਐਮ, ਏਡੀਸੀ ਤੱਕ ਵੀ ਲਾਉਣੇ ਨੇ, ਉਹ ਹੁਣ ਐਮਐਲਏ ਦੀ ਮਰਜ਼ੀ ਨਾਲ ਉਹਨਾਂ ਦੇ ਹਲਕਿਆਂ 'ਚ ਲੱਗੇ ਨੇ।
ਹੂੰ ਹੂੰ ਜੀ। ਹੂੰ ਹੂੰ ਜੀ।
ਹਾਂ, ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਖਾਸ ਕਰਕੇ ਮਾਲ ਵਿਭਾਗ ਔਰ ਪੁਲਿਸ ਵਿਭਾਗ ਵਾਲੇ ਮਾਮਲੇ 'ਚ ਦਾਗੀਆਂ ਦੀ ਸਿਫਾਰਿਸ਼ ਨਾ ਕਰਿਓ ਕਹਿੰਦੇ।
ਹੂੰ ਹੂੰ
ਤੇ ਜਿਹੜੇ ਐਮਐਲਏ ਨੇ ਕਹਿੰਦੇ ਕੁਝ ਨੇ ਦਾਗੀਆਂ ਦੀ ਸਿਫਾਰਿਸ਼ ਕੀਤੀ, ਉਹਨਾਂ ਨੂੰ ਦੁਬਾਰਾ ਸੂਚਿਤ ਕੀਤਾ ਗਿਆ ਕਿ ਇਹਦੀ ਨਾਂ ਤੇ ਥਾਂ ਤੇ ਕੋਈ ਹੋਰ ਨਾਂ ਦੇ ਦਿਓ।
ਹੂੰ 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 ਹੂੰ
ਪਰ ਇਹਦੇ ਬਾਵਜੂਦ ਵਿਜੇ ਜੀ, ਕਈ ਐਮਐਲਏ ਦਾਗੀਆਂ ਨੂੰ ਲਵਾਉਣ 'ਚ ਵੀ ਜਾਂ ਬਦਲਾਉਣ 'ਚ ਵੀ ਕਾਮਯਾਬ ਹੋ ਗਏ।
ਹੂੰ ਹੂੰ ਜੀ।
ਉਹਨਾਂ ਉੱਥੇ ਵੀ ਕੰਮ ਚੱਲ ਗਿਆ। ਇੱਥੇ ਹੀ ਨਹੀਂ, ਪਾਵਰਕੌਮ ਦੇ ਵਿੱਚ ਹਰਿਆਣੇ ਦੇ ਬਹੁਤ ਮੁਲਾਜ਼ਮ ਕੰਮ ਕਰਦੇ ਨੇ।
ਹੂੰ ਹੂੰ
ਐਮਐਲਏਆਂ ਨੂੰ ਪੰਜਾਬ ਦੇ ਮਸਲਿਆਂ ਨਾਲੋਂ ਵੱਧ ਉਹਨਾਂ ਦਾ ਫਿਕਰ ਹੈ ਕਿ ਉਹਨਾਂ ਨੂੰ ਬਦਲੀਆਂ ਕਰਾ ਕੇ ਆਪਾਂ ਹਰਿਆਣੇ ਵਾਲੇ ਪੰਜਾਬ ਹਰਿਆਣਾ ਦੇ ਬਾਰਡਰ ਤੇ ਲੈ ਜਾਈਏ।
ਹੂੰ ਹੂੰ
ਹੁਣ ਇਹ ਇੰਨੀ ਸੇਵਾ ਕਰ ਰਹੇ ਨੇ ਆਮ ਆਦਮੀ ਪਾਰਟੀ ਜਾਂ ਸੇਵਾ ਕਰਵਾ ਰਹੇ ਨੇ?
ਜੀ ਜੀ।
ਸ਼ੰਕੇ ਸ਼ੁਬੇ ਪੈਦਾ ਹੋ ਗਏ ਇਹਦੇ ਨਾਲ ਕਿ ਇਹ ਕੀ ਮਸਲਾ ਹੈ। ਹੋਰ ਛੱਡੋ, ਇੱਥੇ ਇੱਕ ਪਹਿਲੂ ਹੋਰ ਉੱਭਰਿਆ, ਕਹਿੰਦੇ ਜੀ ਐਮਐਲਏ ਨੇ ਸਿਫਾਰਿਸ਼ ਕੀਤੀ ਕਿ ਆਹ ਬੰਦੇ ਨੂੰ ਬਦਲਿਆ ਜਾਵੇ, ਹੈ ਨਾ, ਇਹ ਆਪਾਂ ਆਮ ਕਹਿੰਦੇ ਹਾਂ ਕਿ ਵੀ ਇਹਦੀ ਬਦਲੀ ਦੀ ਸਿਫਾਰਿਸ਼ ਆ ਗਈ ਤਾਂ
ਹੂੰ ਹੂੰ ਜੀ ਜੀ।
ਮਤਲਬ ਕਿਸ ਹੱਦ ਤੱਕ ਸਿਫਾਰਿਸ਼ ਕੀਤੀ ਹੋਣੀ, ਅਫਸਰ ਅਧਿਕਾਰੀ ਦੱਸਦੇ ਨੇ ਕਿ ਐਮਐਲਏ ਸਿਫਾਰਿਸ਼ ਕਰਦੇ ਆ ਕਿ ਇਸ ਬੰਦੇ ਨੂੰ ਮੇਰੇ ਹਲਕੇ ਚੋਂ ਇੰਨੇ ਕਿਲੋਮੀਟਰ ਦੂਰ ਸਿੱਟਿਆ ਜਾਵੇ।
ਹੂੰ
ਕਹਿੰਦੇ ਇਹ ਵੀ ਚਿੱਠੀ ਨਾਲ ਲਿਖ ਦਿੰਦੇ, ਕਿਲੋਮੀਟਰ ਵੀ ਲਿਖ ਦਿੰਦੇ ਨੇ।
ਹੂੰ ਹੂੰ
ਤੇ ਇਸ ਲਈ ਇਹ ਸਾਰੇ ਉਹਨਾਂ ਨੂੰ ਜਿਹੜਾ ਮੌਕਾ ਮਿਲਿਆ, ਇਹ ਉਹਨਾਂ ਨੂੰ ਮਿਲਿਆ ਜੀ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ।
ਜੀ।
ਪਰ ਪੰਜਾਬ ਦੇ ਸਕੱਤਰੇਤ ਦੇ ਵਿੱਚ ਮੀਡੀਆ ਦੇ ਕਮਰਿਆਂ ਦੇ ਵਿੱਚ ਇੱਕ ਨਵੀਂ ਚਰਚਾ ਚੱਲੀ ਆ ਕਿ ਕਮਾਲ ਹੈ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਬਦਲੀਆਂ ਲਈ ਤਾਂ ਸਿਫਾਰਸ਼ਾਂ ਦਾ ਹੜ੍ਹ ਲਿਆ ਤਾ, ਪਰ ਉਹਨਾਂ ਹਜ਼ਾਰਾਂ ਚਿੱਠੀਆਂ ਦੇ ਵਿੱਚੋਂ 10, 20, 50, 100 ਚਿੱਠੀਆਂ ਵੀ ਨਹੀਂ ਲੱਭਦੀਆਂ ਜਿਹੜੀਆਂ ਲੋਕਾਂ ਦੇ ਕੰਮ ਲਈ ਕੋਈ ਆਈਆਂ ਹੋਣ,
ਹੂੰ ਹੂੰ ਜੀ। ਜੀ।
ਕੋਈ ਪੰਜਾਬ ਦੇ ਮਸਲਿਆਂ ਲਈ ਸਿਫਾਰਿਸ਼ ਕੀਤੀ ਹੋਵੇ, ਕਿਤੇ ਆਪਣੇ ਇਲਾਕੇ 'ਚ ਕੁਝ ਕਰਾਉਣ ਲਈ ਸਿਫਾਰਿਸ਼ ਕੀਤੀ ਹੋਵੇ।
ਹੂੰ ਹੂੰ
ਕਹਿੰਦੇ ਜੀ ਸਾਰਾ ਜ਼ੋਰ ਬਦਲੀਆਂ ਤੇ ਹੀ ਲੱਗਿਆ ਹੋਇਆ। ਕੀ ਇਹ ਹੁਣ ਬਦਲੀਆਂ ਵਾਲਾ ਪੁਰਾਣਾ ਫਾਰਮੂਲਾ ਤਾਂ ਨਹੀਂ ਅਪਣਾਇਆ ਜਾ ਰਿਹਾ ਜਾਂ ਸਿਰਫ ਮੂੰਹ ਮੁਲਾਜ਼ਾ ਚੱਲ ਰਿਹਾ?
ਜੀ।
ਪਰ ਜਿਹੜੇ ਆਹ ਲਿਖਦੇ ਨੇ ਇੰਨੇ ਕਿਲੋਮੀਟਰ ਦੂਰ ਸਿੱਟੇ ਹੋ ਜਾਂ ਇਹਨੂੰ ਬਾਰਡਰ ਤੇ ਹੀ ਲਾਇਓ, ਤੇ ਇਸ ਨੇ ਸ਼ੰਕੇ ਸ਼ੋਭੇ ਪੈਦਾ ਕੀਤੇ ਨੇ। ਪਰ ਪਹਿਲੀ ਵਾਰ 2.5 ਸਾਲਾਂ 'ਚ ਕਹਿੰਦੇ ਆਮ ਆਦਮੀ ਪਾਰਟੀ ਦਾ ਐਮਐਲਏ ਲੱਗਿਆ ਕਿ ਅਸੀਂ ਵੀ ਸੱਚੀ ਐਮਐਲਏ ਹੈਗੇ ਹਾਂ, ਅਸੀਂ ਥਾਣੇਦਾਰ ਲਵਾ ਲਿਆ, ਥਾਣੇਦਾਰ ਹਟਾ ਲਿਆ। ਸੋ ਇਸ ਲਈ ਕਹਿੰਦੇ ਥੋੜ੍ਹੇ ਜਿਹੇ ਦੇਰ ਲਈ ਖੁਸ਼ ਹੋ ਰਹੇ ਨੇ।
ਹੂੰ। ਦੀਪਕ ਜੀ, ਕੱਲ੍ਹ ਤੁਸੀਂ ਦੱਸਿਆ ਸੀ ਰਵਨੀਤ ਬਿੱਟੂ ਨੂੰ ਰਾਜ ਸਭਾ ਦੇ ਵਿੱਚੋਂ ਜਿਹੜਾ ਨਾਮਜ਼ਦ ਕੀਤਾ ਜਾਣਾ, ਵੀ ਹਰਿਆਣਾ ਦੇ ਨਾਲ ਨਾਲ ਹੁਣ ਜ਼ਿਕਰ ਹੋ ਰਿਹਾ ਸੀ ਵੀ ਰਾਜਸਥਾਨ ਜਾਂ ਮੱਧ ਪ੍ਰਦੇਸ਼ ਤੋਂ ਉਹਨਾਂ ਨੂੰ ਨਾਮਜ਼ਦ ਕੀਤਾ ਜਾ ਸਕਦਾ। ਹਰਿਆਣਾ ਦੇ ਵਿੱਚੋਂ ਕਿਉਂ ਦਿਲਚਸਪੀ ਨਹੀਂ ਸੀ ਰੱਖ ਰਹੇ? ਤੁਸੀਂ ਕੱਲ੍ਹ ਸਾਰੀ ਗੱਲ ਸਾਂਝੀ ਕੀਤੀ ਸੀ ਵੀ ਨਹੀਂ ਤੇ ਉਹਨਾਂ ਨੂੰ ਮੁਸ਼ਕਲ ਹੋ ਜਾਏਗਾ ਜਦੋਂ ਪੰਜਾਬ ਤੇ ਹਰਿਆਣਾ ਦੇ ਹੱਕਾਂ ਦੀ ਗੱਲ ਆਉਣੀ ਆ ਵੀ ਕਿਹੜੇ ਪਾਸੇ ਨੂੰ ਭੁਗਤਣਾ। ਸੋ ਜਿਹੜੀ ਗੱਲ ਤੁਸੀਂ ਕੱਲ੍ਹ ਇਸ਼ਾਰਾ ਕਰ ਰਹੇ ਸੀ ਜੀ, ਹੁਣ ਰਵਨੀਤ ਬਿੱਟੂ ਨੂੰ ਕਿ ਰਾਜਸਥਾਨ ਤੋਂ ਰਾਜ ਸਭਾ ਦਾ ਉਮੀਦਵਾਰ ਥਾਪ ਦਿੱਤਾ ਗਿਆ।
ਬਿਲਕੁਲ ਥਾਪ ਦਿੱਤਾ ਗਿਆ ਜੀ।
ਹੂੰ
ਆਪਾਂ ਕੱਲ ਹਰਿਆਣੇ ਦੀ ਗੱਲ ਕਰ ਰਹੇ ਸੀ ਕਿ ਕਿਰਨ ਚੌਧਰੀ ਨੂੰ ਨੰਬਰ ਲੱਗ ਸਕਦਾ, ਤੇ ਕਿਰਨ ਚੌਧਰੀ ਦਾ ਨੰਬਰ ਲੱਗ ਗਿਆ ਜੀ।
ਹੂੰ ਹੂੰ
ਕਿਰਨ ਚੌਧਰੀ ਨੂੰ ਹਰਿਆਣੇ ਤੋਂ, ਹੈ ਨਾ, ਭੁਪਿੰਦਰ ਹੁੱਡੇ ਦੇ ਮੁੰਡਾ ਦਪਿੰਦਰ ਹੁੱਡੇ ਵਾਲੀ ਸੀਟ ਜਿਹੜੀ ਖਾਲੀ ਹੋਈ ਆ ਉਹਦੀ ਥਾਂ ਤੇ ਬਣਾ ਦਿੱਤਾ ਗਿਆ।
ਹੂੰ ਜੀ।
ਤੇ ਹੁਣ ਰਵਨੀਤ ਬਿੱਟੂ ਨੂੰ ਰਾਜਸਥਾਨ ਲੈ ਗਏ ਅਗਲੇ।
ਜੀ।
ਸੋ ਰਾਜਸਥਾਨ ਤੋਂ ਉਸ ਨੂੰ ਟਿਕਟ ਦੇ ਦਿੱਤੀ ਗਈ ਆ ਤੇ ਕੱਲ੍ਹ ਨੂੰ ਕਾਗਜ਼ ਭਰ ਦੇਣੇ ਆ ਉਹਨਾਂ ਨੇ ਜਾ ਕੇ। ਆਪਾਂ ਕਿਹਾ ਸੀਗਾ ਜਾਂ ਜੈਪੁਰ ਪ੍ਰਗਟ ਹੋਣਗੇ ਜਾਂ ਭੋਪਾਲ 'ਚ, ਸੋ ਜੈਪੁਰ ਪ੍ਰਗਟ ਹੋ ਰਿਹਾ ਜੀ ਰਵਨੀਤ ਬਿੱਟੂ।
ਹੂੰ ਹੂੰ
ਸੋ ਹੁਣ ਉਹ ਰਾਜਸਥਾਨ ਦਾ ਗੁਣਗਾਨ ਕਰ ਰਿਹਾ। ਹੁਣ ਉਹ ਕਹਿੰਦੇ ਜੀ ਪੂਰਾ ਭਾਰਤ ਇੱਕ ਹੈ, ਪੂਰੇ ਭਾਰਤ ਦੀ ਸੇਵਾ ਕਰਨੀ ਹੈ ਮੈਂ ਹੁਣ, ਹੈ ਨਾ।
ਹੂੰ ਜੀ,
ਤੇ ਰਾਜਸਥਾਨ ਧੰਨਵਾਦ party high command ਦਾ ਕਿ ਮੈਨੂੰ ਰਾਜਸਥਾਨ ਤੋਂ ਸੇਵਾ ਕਰਨ ਦਾ ਮੌਕਾ ਦੇ ਰਹੇ ਨੇ। ਪਰ ਇਹ ਸਭ ਦੇ ਵਿੱਚ ਆਖਰ ਜਿਹੜਾ ਬੰਦਾ ਲਗਾਤਾਰ ਹੱਥ ਪੈਰ ਮਾਰ ਰਿਹਾ ਸੀ ਕਿ ਮੈਂ ਕਿਸੇ ਤਰ੍ਹਾਂ ਰਾਜ ਸਭਾ ਚਲਾ ਜਾਵਾਂ, ਉਹਦੀ ਵੀ ਵਾਰੀ ਆ ਗਈ।
ਹੂੰ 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 ਓ ਅੱਛਾ ਜੀ।
ਅਭਿਸ਼ੇਕ ਮਨੂ ਸਿੰਘਵੀ, ਉਹਦੇ ਫਿਰ ਕਾਗਜ਼ ਭਰ ਹੋ ਗਏ।
ਹੂੰ
ਅਭਿਸ਼ੇਕ ਮਨੂ ਸਿੰਘਵੀ ਵੈਸੇ ਤਾਂ ਬੇਸਿਕਲੀ ਕਾਂਗਰਸੀ ਲੀਡਰ ਆ, ਪਰ ਪ੍ਰੋਫੈਸ਼ਨਲੀ ਉਹ ਇੱਕ ਵੱਡਾ ਵਕੀਲ ਆ।
ਜੀ, ਜੀ।
ਤੇ ਕਾਂਗਰਸ ਤੇ ਉਹ ਦਬਾਅ ਬਣਾ ਰਹੇ ਸੀ ਕਿ ਮੈਨੂੰ ਛੇਤੀ ਤੋਂ ਛੇਤੀ ਰਾਜ ਸਭਾ ਭੇਜੋ।
ਹੂੰ
ਕਾਂਗਰਸੀਆਂ ਨੇ ਹਿਮਾਚਲ ਤੋਂ ਕਾਗਜ਼ ਭਰਾਤੇ ਕਿ ਆਪਣੀ ਸਰਕਾਰ ਆ, ਆਪਣਾ ਸਾਰਾ ਕੁਛ ਹੈ।
ਹੂੰ
ਉੱਥੇ ਖੇਲਾ ਇਹੋ ਜਿਹਾ ਹੋ ਗਿਆ ਕਿ ਵਿਚਾਰਾ ਹਾਰ ਗਿਆ
ਹੂੰ
ਤੇ ਉਹ ਮੂੰਹ ਫੁਲਾ ਕੇ ਵੀ ਫਿਰੀ ਗਿਆ। ਤੇ ਇੰਨੀ ਦੇਰ ਨੂੰ ਕੇਜਰੀਵਾਲ ਵਾਲਾ ਕੇਸ ਆ ਗਿਆ ਤੇ ਕੇਜਰੀਵਾਲ ਦੇ ਨਾਲ ਹੋ ਗਿਆ। ਤੇ ਕੇਜਰੀਵਾਲ ਦੇ ਘਰੇ ਸਵਾਤੀ ਮਾਲੀਵਾਲ ਕਾਂਡ ਵੀ ਕਰਾਤਾ, ਹੈ ਨਾ, ਉਧਰ ਰਾਘਵ ਚੱਢੇ ਨਾਲ ਵੀ ਪੰਗਾ ਪਵਾਤਾ, ਤੇ ਪਰ ਤਾਂ ਵੀ ਅਗਲੇ ਦੀ ਵਾਰੀ ਨਹੀਂ ਆਈ ਉਧਰੋਂ ਵੀ।
ਜੀ।
ਕੇਜਰੀਵਾਲ ਨੇ ਪੂਰਾ ਜ਼ੋਰ ਲਾਇਆ ਕਿ ਮੈਂ ਕਿਸੇ ਤਰ੍ਹਾਂ ਮੈਂ ਭੇਜ ਦੇਵਾਂ। ਆਖਰ ਹੁਣ ਵਾਰੀ ਆਈ, ਕਾਂਗਰਸ ਨੇ ਤੇਲੰਗਾਨਾ ਤੋਂ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ।
ਹੂੰ
ਹੁਣ ਵੀ ਬਸ ਜਿੱਤ ਜਵੇ, ਰਾਜ ਸਭਾ ਪਹੁੰਚ ਜਵੇ ਆ। ਵੈਸੇ ਉੱਥੋਂ ਲਗਭਗ ਕਲੀਅਰ ਹੈ ਕਿ ਹੁਣ ਅਭਿਸ਼ੇਕ ਮਨੂ ਸਿੰਘਵੀ ਵੀ, ਰਵਨੀਤ ਬਿੱਟੂ ਵੀ ਉਹ ਰਾਜਸਥਾਨ ਤੋਂ ਤੇ ਕਿਰਨ ਚੌਧਰੀ ਇਧਰੋਂ ਮਤਲਬ ਰਾਜ ਸਭਾ ਪਹੁੰਚ ਜਾਣਗੇ।
ਜੀ। ਦੀਪਕ ਜੀ, ਇਹ ਦੱਸਿਓ, 4 ਸਾਬਕਾ ਕਾਂਗਰਸੀ ਮੰਤਰੀ ਨੇ ਜਿਨ੍ਹਾਂ ਦੇ ਭਵਿੱਖ ਦਾ ਫੈਸਲਾ ਹੁਣ ਰਾਜਪਾਲ ਦੇ ਹੱਥ ਹੈ, ਕਿਹੜੇ ਕਿਹੜੇ ਚਾਰ ਨੇ ਜੀ ਇਹ?
ਵੈਸੇ ਤਾਂ ਉਹਨਾਂ ਦੇ ਭਵਿੱਖ ਦਾ ਫੈਸਲਾ ਕਈਆਂ ਦੇ ਹੱਥ ਹੈ।
ਹੂੰ
ਇਹ ਗੱਲ ਹੈ ਜੀ ਸਾਧੂ ਸਿੰਘ ਧਰਮਸੋਤ, ਭਾਰਤ ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜਾ ਤੇ ਓਪੀ ਸੋਨੀ, ਕਿਉਂਕਿ ਇਹਨਾਂ ਵਿਰੁੱਧ ਕੇਂਦਰੀ ਏਜੰਸੀਆਂ ਨੇ ਵੀ ਖਾਸਾ ਕੁਝ ਖੋਲ੍ਹਿਆ ਹੋਇਆ ਹੈ।
ਹੂੰ ਜੀ।
ਭਾਰਤ ਭੂਸ਼ਣ ਆਸ਼ੂ ਤੇ ਸਾਧੂ ਸਿੰਘ ਧਰਮਸੋਤ ਨੂੰ ਤਾਂ ਵਿਜੀਲੈਂਸ ਪਹਿਲਾਂ ਚੱਕ ਚੁੱਕੀ ਹੈ, ਬਾਅਦ ਚੋਂ ਈਡੀ ਸੀਬੀਆਈ ਦੇ ਰਡਾਰ ਤੇ ਵੀ ਰਹੇ ਨੇ। ਪਰ ਹੁਣ ਵਿਜੀਲੈਂਸ ਨੇ ਆਪਣੀ ਜਾਂਚ ਪੂਰੀ ਕਰ ਲਈ ਇਹਨਾਂ ਚਾਰਾਂ ਦੇ ਖਿਲਾਫ, ਤੇ ਜਾਂਚ ਪੂਰੀ ਹੋਣ ਤੋਂ ਬਾਅਦ ਇਹਨਾਂ ਦੇ ਖਿਲਾਫ ਹੁਣ ਚਲਾਨ ਪੇਸ਼ ਹੋਣੇ ਆ।
ਹੂੰ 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 ਹੂੰ
ਪਰ ਇਹ ਸਾਬਕਾ ਮੰਤਰੀ ਨੇ, ਸੋ ਇੱਕ ਪ੍ਰਕਿਰਿਆ ਹੁੰਦੀ ਹੈ।
ਜੀ।
ਜੇਕਰ ਕਿਸੇ ਮੌਜੂਦਾ ਐਮਐਲਏ ਜਾਂ ਸਾਬਕਾ ਐਮਐਲਏ ਦੇ ਖਿਲਾਫ ਕੋਈ ਚਲਾਨ ਪੇਸ਼ ਹੋਣਾ ਹੈ, ਕੋਈ ਕਾਰਵਾਈ ਹੋਣੀ ਹੈ, ਇਹੋ ਜਿਹੀ ਅੱਗੇ ਵਧਣੀ ਹੈ, ਤਾਂ ਉਹਦੇ ਵਿੱਚ ਫਿਰ ਬਕਾਇਦਾ ਤੌਰ ਤੇ ਸਪੀਕਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ।
ਹੂੰ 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 ਹੂੰ
ਇਸੇ ਤਰ੍ਹਾਂ ਜੇ ਆਈਏਐਸ ਆਈਪੀਐਸ ਅਧਿਕਾਰੀ ਹੋਣ ਤਾਂ ਉਹਨਾਂ ਮਾਮਲਿਆਂ 'ਚ ਕੇਂਦਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ।
ਹੂੰ
ਪਰ ਜੇ ਮੰਤਰੀ ਜਾਂ ਸਾਬਕਾ ਮੰਤਰੀ ਹੋਣ, ਫਿਰ ਉਹਦੇ ਲਈ ਮੁੱਖ ਮੰਤਰੀ ਤੋਂ ਕੈਬਨਿਟ ਚੋਂ ਹੋਣ ਤੋਂ ਬਾਅਦ ਇਹ ਪ੍ਰਕਿਰਿਆ ਦੇ ਲਈ ਫਿਰ ਰਾਜਪਾਲ ਤੋਂ ਮਨਜ਼ੂਰੀ ਲੈਣੀ ਜ਼ਰੂਰੀ ਹੈ।
ਜੀ।
ਸੋ ਹੁਣ ਪੰਜਾਬ ਕੈਬਨਿਟ ਨੇ ਇਸ ਗੱਲ ਤੇ ਮੋਹਰ ਲਾਤੀ ਕਿ ਹਾਂ ਜੀ, ਵਿਜੀਲੈਂਸ ਆਪਣੀ ਜਿਹੜੀ ਜਾਂਚ ਪੂਰੀ ਕਰ ਚੁੱਕਿਆ, ਉਹਦੇ ਹਵਾਲੇ ਨਾਲ ਚਾਰਾਂ ਦੇ ਖਿਲਾਫ ਚਲਾਨ ਪੇਸ਼ ਕਰੇ।
ਹੂੰ ਹੂੰ
ਸੋ ਹੁਣ ਇਹ ਚਾਰਾਂ ਦੇ ਖਿਲਾਫ ਚਲਾਨ ਪੇਸ਼ ਹੋਣੇ ਆ, ਪਰ ਉਹ ਰਾਜਪਾਲ ਦੀ ਮਨਜ਼ੂਰੀ ਤੇ ਪਿਆ। ਕੀ ਰਾਜਪਾਲ ਚਾਰਾਂ ਦੇ ਖਿਲਾਫ ਚਲਾਨ ਪੇਸ਼ ਕਰਨ ਦੀ ਮਨਜ਼ੂਰੀ ਦੇਣਗੇ ਨਵੇਂ ਰਾਜਪਾਲ ਸਾਹਿਬ ਨੇ?
ਹੂੰ
ਤੇ ਬੇਸ਼ੱਕ ਚਾਰੇ ਸਾਬਕਾ ਕਾਂਗਰਸੀ ਮੰਤਰੀ ਰਹੇ ਨੇ, ਚਾਰੇ ਸਾਬਕਾ ਕਾਂਗਰਸੀ ਵੱਡੇ ਲੀਡਰ ਨੇ, ਪਰ ਇਹਨਾਂ ਚੋਂ ਸੁੰਦਰ ਸ਼ਾਮ ਅਰੋੜਾ ਅੱਜ ਕੱਲ੍ਹ ਭਾਜਪਾ ਹੀ ਹੈ।
ਜੀ।
ਸੋ ਇਸ ਲਈ ਰਾਜਪਾਲ ਸਾਹਿਬ ਲਈ ਦਿੱਕਤ ਆਊਗੀ ਕਿ ਜਾਂ ਤਾਂ ਫਿਰ ਚਾਰਾਂ ਨੂੰ ਬਚਾ ਲੈਣਗੇ ਜਾਂ ਫਿਰ ਇਕੱਲੇ ਨੂੰ ਬਚਾ ਕੇ ਤਿੰਨ ਤੇ ਕਾਰਵਾਈ ਦੀ ਆਗਿਆ ਦੇ ਸਕਦੇ ਨੇ।
ਹੂੰ ਹੂੰ
ਹੁਣ ਦੇਖਣ ਵਾਲੀ ਗੱਲ ਹੋ ਗਈ, ਇੱਥੇ ਪ੍ਰੀਖਿਆ ਦੀ ਘੜੀ ਹੈ।
ਜੀ।
ਸੋ ਫਿਰ ਚਾਰ ਇੱਕ ਦੂਜੇ ਕੰਨੀ ਦੇਖ ਰਹੇ ਆ ਕਿ ਲੈ ਵੀ ਖਬਰਾਂ ਸੁੰਦਰ ਸ਼ਾਮ ਅਰੋੜੇ ਦੇ ਸਹਾਰੇ ਅਸੀਂ ਬਚ ਜਾਈਏ, ਤੇ ਸੁੰਦਰ ਸ਼ਾਮ ਅਰੋੜੇ ਨੂੰ ਲੱਗਦਾ ਕਿ ਤੇ ਇਹਨਾਂ ਨਾਲ ਮੈਂ ਵੀ ਲਪੇਟਿਆ ਨਾ ਜਾਵਾਂ। ਸੋ ਹੁਣ ਰਾਜਪਾਲ ਦੇ ਪਾਲੇ 'ਚ ਹੈ ਜੀ ਇਹਨਾਂ ਦੀ ਭਵਿੱਖ ਦੀ ਚਾਬੀ।
ਹੂੰ ਹੂੰ ਦਿਲਚਸਪ ਗੱਲ ਹੈ, ਦੇਖਦੇ ਹਾਂ ਦੀਪਕ ਜੀ ਕੀ ਹੁੰਦਾ।